ਲਓ ਜੀ ਪੰਜਾਬੀਓ, ਆਹ ਦੇਖੋ ਜੀ ਵੀਡੀਓ ਤੁਹਾਡੇ ਮਤਲਬ ਦਾ। ਏਸ਼ੀਆ ਦੇ ਵਿੱਚ ਬਹੁਤ ਵੱਡਾ ਇੱਕ ਇਵੈਂਟ ਹੋਇਆ ਹੁਣੇ ਜੇ ਸ਼੍ਰੀਲੰਕਾ ਦੇ ਵਿੱਚ, ਉਹ ਹੈ Senior Citizen Global Scout Jamboree, ਔਰ ਉਸ ਦੇ ਤਹਿਤ ਜਿਹੜਾ ਹੈ ਕਲਚਰਲ ਐਕਸਚੇਂਜ ਦੇ ਪ੍ਰੋਗਰਾਮਸ ਹੁੰਦੇ ਨੇ ਔਰ ਬਹੁਤ ਜ਼ਬਰਦਸਤ ਕੰਮ ਹੈ। ਵੀਡੀਓ ਜ਼ਰੂਰ ਦੇਖਣਾ ਅਖੀਰ ਤੱਕ। ਸਾਡੇ ਨਾਲ ਜਿਹੜੇ ਨੇ ਦੇਖੋ ਯੂਐਸ ਸਿਟੀਜ਼ਨ ਨੇ, ਬੜੇ ਬੜੇ ਪ੍ਰੋਮੀਨੈਂਟ ਪਰਸਨੈਲਿਟੀ ਨੇ ਔਰ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਇਸ ਸਮੇਂ ਰੋਪੜ ਤੋਂ ਇਹ ਵੀਡੀਓ ਬਣਾ ਰਹੇ ਹਾਂ ਔਰ ਇਹ ਸਾਡੇ ਸਾਹਮਣੇ ਦੇਖੋ ਜਿੰਨੀਆਂ ਸ਼ਖਸੀਅਤਾਂ ਬੈਠੀਆਂ ਨੇ, ਇਹ ਸਕਾਊਟ ਜੰਬੂਰੀ ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੈ। ਆਹ ਹੈ ਪੰਜਾਬੀਆਂ ਦੀ ਦਾਅਵੇਦਾਰੀ, ਆਹ ਹੈ ਪੰਜਾਬੀਆਂ ਦਾ ਤਰੀਕਾ, ਅਸੀਂ ਇਸ ਤਰ੍ਹਾਂ welcome ਕਰਦੇ ਹਾਂ। ਔਰ ਦੇਖੋ ਜੀ, ਤੁਸੀਂ ਵੀ ਚਾਰ ਸ਼ਬਦ ਜ਼ਰੂਰ ਲਿਖਿਓ, ਯੂਐਸ ਸਿਟੀਜ਼ਨ ਹੈ, ਵੀਡੀਓ ਦੇਖਿਓ ਤੇ ਕਮੈਂਟ ਜ਼ਰੂਰ ਕਰਦੇ ਰਹੋ। Sir, first of all we would like to welcome you.
Thank you very much. Glad to be here. First time in India.
ਫਰ Singh ji ਸਾਡੇ ਨਾਲ ਨੇ ਜੀ। ਕੀ ਹੈ ਜੀ ਤੁਹਾਡਾ ਸਕਾਊਟ ਜੰਬੂਰੀ ਦਾ ਸਿਸਟਮ ਕੀ ਹੈ, ਥੋੜੀ ਜਿਹੀ ਜਾਣਕਾਰੀ ਦਿਓ, ਫਿਰ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਹੈ।
ਸਾਡੇ First Global Senior Citizen Scout Jamboree Sri Lanka ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਸਤਾਰਾਂ ਦੇਸ਼ਾਂ ਨੇ ਭਾਗ ਲਿਆ।
ਜੀ।
ਤੇ ਮਿਸਟਰ STANLEY KWOK ਇਹ ਵਾਸ਼ਿੰਗਟਨ ਡੀਸੀ ਤੋਂ ਸਾਡੇ ਨਾਲ ਉੱਥੇ ਭਾਗੀਦਾਰ ਬਣੇ ਤੇ ਸਾਡੇ ਮਿੱਤਰ ਬਣੇ, ਤੇ ਇਹਨਾਂ ਦੀ ਖੁਆਇਸ਼ਾਂ ਸੀ ਵੀ ਮੈਂ ਗੋਲਡਨ ਟੈਂਪਲ ਦੇਖਣਾ ਹੈ।
ਹੂੰ ਹੂੰ
ਤੇ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਸਾਡੇ ਕੋਲ ਆਓ, ਉਹ ਤੁਹਾਨੂੰ ਪੰਜਾਬ ਦਿਖਾਉਂਦੇ ਹਾਂ, ਗੋਲਡਨ ਟੈਂਪਲ ਦੇ ਦਰਸ਼ਨ ਕਰਾਉਂਦੇ ਹਾਂ। ਤੇ ਆਏ। ਤੀਹ ਸਾਲ ਪਹਿਲਾਂ ਇਹਨਾਂ ਨੇ black and white Golden Temple the film ਦੇਖੀ ਸੀ ਤੇ ਇਹਨਾਂ ਦੇ ਮਨ 'ਚ ਇੱਛਾ ਸੀ ਵੀ ਮੈਂ ਗੋਲਡਨ ਟੈਂਪਲ ਦੇਖਾਂ, ਤਾਂ ਇਹਨਾਂ ਦੀ ਅਸੀਂ ਖਾਤਰਦਾਰੀ ਵਾਸਤੇ ਇੱਥੇ ਆਏ ਹਾਂ।
ਤੀਹ ਇਅਰਸ ਪਹਿਲਾਂ ਇਹਨਾਂ ਨੇ ਬਲੈਕ ਐਂਡ ਵਾਈਟ ਜਿਹੜੀ ਹੈ ਮੂਵੀ ਦੇਖੀ ਸੀ ਗੋਲਡਨ ਟੈਂਪਲ ਦੀ।
ਮੂਵੀ ਦੇਖੀ ਸੀ ਗੋਲਡਨ ਟੈਂਪਲ ਦੀ।
ਇਹ ਬੜਾ ਵੱਡਾ ਫੀਲਿੰਗ ਹੈ, ਬੜੀ ਵੱਡਾ ਟੱਚ ਹੈਗਾ।
ਹਾਂਜੀ।
He says that you had seen a black and white movie of Golden Temple thirty years ago.
Yes, correct. Love that movie, love the area, always want to come. And this is the first time in India, first time Punjab, and looking forward to visit everybody and seeing the country.
You are really, really looking very good in turban.
Thank you. I have a good friends who know how to put it on.
Hmm ਯਾ ਸਾਡੇ ਨਾਲ ਨੇ ਜੀ ਡਿਸਟ੍ਰਿਕਟ ਐਜੂਕੇਸ਼ਨ ਰਿਟਾਇਰਡ ਸਰਦਾਰ ਜਗਜੀਤ ਸਿੰਘ ਜੀ, ਔਰ ਇਹ ਇਹਨਾਂ ਦਾ ਉਪਰਾਲਾ ਹੈ ਸਾਰਾ ਕਿ ਇਹਨਾਂ ਨੇ ਇਹਨਾਂ ਦਾ welcome ਕਰਨ ਦੇ ਬਾਰੇ ਬਣਾਇਆ ਸਾਰਾ ਯੋਜਨਾ, ਤੇ ਗੱਲਬਾਤ ਕਰਦੇ ਆ।
Appreciate.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕੀ ਕਿਸ ਤਰ੍ਹਾਂ ਇਹ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ ਇੱਕ ਸ- ਜਿਹੜੇ ਹੈ ਇੰਟਰਨੈਸ਼ਨਲ ਪਰਸਨੈਲਿਟੀ ਨੂੰ ਅਸੀਂ ਪੰਜਾਬ ਦੇ ਵਿੱਚ ਲੈ ਕੇ ਆਈਏ?
ਸਰ, ਮੇਰੇ ਮੁਤਾਬਕ ਇਨਸਾਨ ਨੂੰ ਇਨਸਾਨ ਨਾਲ ਪਿਆਰ ਕਰਨਾ ਚਾਹੀਦਾ ਹੈ।
ਹੂੰ
ਅਸੀਂ ਜਦੋਂ ਜਮਹੂਰੀ ਦੇ ਵਿੱਚ ਸ਼੍ਰੀਲੰਕਾ ਸੀਨੀਅਰ ਸਿਟੀਜ਼ਨ ਜੋ ਜੰਬੂਰੀ ਸੀਗੀ, ਉਹਦੇ ਵਿੱਚ ਸਕਾਊਟਸ ਦੀ, ਉਹਦੇ ਵਿੱਚ ਅਸੀਂ ਪਾਰਟੀਸਪੇਸ਼ਨ ਕੀਤੀ।
ਜੀ।
ਉੱਥੇ ਇਹ ਮੇਰੇ ਫਰੈਂਡ ਬਣ ਗਏ, ਮੇਰੇ ਗਰੁੱਪ ਦੇ ਵਿੱਚ ਸੀਗੇ। ਅਸੀਂ ਇੱਕ ਦੂਜੇ ਦੇ ਨਾਲ ਆਪਣੀਆਂ ਥਾਟਸ ਐਕਸਚੇਂਜ ਕਰੀਆਂ, ਜਿਸ ਦੇ ਵਿੱਚ ਇਹਨਾਂ ਨੇ ਇੱਕ ਆਪਣੀ ਇੱਛਾ ਪ੍ਰਗਟ ਕਰੀ ਕਿ ਮੈਂ ਹਰਮੰਦਰ ਸਾਹਿਬ ਦਾ ਜੋ ਦਰਸ਼ਨ ਦਿਦਾਰੇ ਕਰਨੇ ਚਾਹੁੰਦਾ।
ਹੂੰ।
ਬਸ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹ ਮੇਰੇ ਨਾਲ ਇਨ ਟੱਚ ਹੈ। ਮੈਨੂੰ ਪਤਾ ਵੀ ਇਹਨਾਂ ਨੇ ਕਿੰਨੇ ਐਫਰਟਸ ਲਾਏ ਇੱਥੇ ਤੱਕ ਪਹੁੰਚਣ ਦੀ। ਸਭ ਤੋਂ ਵੱਡੀ ਗੱਲ, ਸਾਨੂੰ ਮਾਣ ਦੀ ਗੱਲ ਇਹ ਹੈ ਕਿ ਇਹਨਾਂ ਨੇ ਸਾਡੇ ਦੇ ਉੱਤੇ ਇੱਕ ਵਿਸ਼ਵਾਸ ਕਾਇਮ ਕਰਿਆ ਹੈ, ਇੱਕ ਐਡਾ ਵੱਡਾ ਵਿਸ਼ਵਾਸ ਕਾਇਮ ਕਰਿਆ ਹੈ। ਹਜ਼ਾਰਾਂ ਮੀਲ ਦੀ ਦੂਰੀ ਦੇ ਉੱਤੋਂ ਰਾਤ ਨੂੰ ਅਸੀਂ ਇਹਨਾਂ ਨੂੰ ਸਾਢੇ ਬਾਰਾਂ ਵਜੇ ਜੋ ਐਰੋਪਲੇਨ ਦੀ ਜਿਹੜੀ ਫਲਾਈਟ ਆਈ ਸੀਗੀ ਅ, ਕੰਬੋ ਆਪਣੇ ਜਿਹੜਾ ਹੈ ਸ਼੍ਰੀਲੰਕਾ ਤੋਂ, ਤੇ ਉੱਥੋਂ ਜਦੋਂ ਇਹਨਾਂ ਨੂੰ ਮੈਂ ਮਿਲਿਆ ਤਾਂ ਇਹਨਾਂ ਨੇ ਮੈਨੂੰ ਘੁੱਟ ਕੇ ਜੱਫੀ ਪਾਈ।
ਹੂੰ।
ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਮੇਰਾ ਇੱਕ ਵੱਡਾ ਭਰਾ ਮੈਨੂੰ ਮਿਲਣ ਦੇ ਵਾਸਤੇ ਇਹ ਆ ਰਿਹਾ। ਮੇਰੇ ਨਾਲ ਕਮਲ ਸ਼ਰਮਾ ਸੀਗੇ, ਉਹ ਵੀ ਬੜੇ ਭਾਵੁਕ ਹੋ ਗਏ।
ਜੀ।
ਨਾਲ ਅਵਤਾਰ ਸਿੰਘ ਜੀ ਸੀਗੇ, ਉਹ ਵੀ ਇੰਨੇ ਭਾਵੁਕ ਹੋਏ ਕਿ ਇਹਨਾਂ ਦਾ ਹੁਣ ਮਨ ਇੰਨਾ ਲੱਗ ਰਿਹਾ ਹੈ ਕਿ ਜਦੋਂ ਇਹਨਾਂ ਨੇ ਅੱਜ ਸਵੇਰੇ ਦਰਸ਼ਨ ਦਿਦਾਰੇ ਕਰੇ ਆਲੇ ਦੁਆਲੇ ਦੇ ਵਾਤਾਵਰਣ ਦੇ, ਤਾਂ ਇਹਨਾਂ ਦੀ ਵਰਡਿੰਗ ਸੀਗੀ, "Wow, what a beautiful scene it is." ਸੋ ਮੈਨੂੰ ਇਹ ਬੜਾ ਮਾਣ ਹੋਇਆ।
ਹੂੰ।
ਇਹ ਸਾਨੂੰ ਇੱਕ ਹੋਰ ਵੀ ਸੰਦੇਸ਼ ਦਿੱਤਾ ਇਹਨਾਂ ਨੇ ਕਿ ਅਸੀਂ ਵੱਧ ਤੋਂ ਵੱਧ ਹੋਰ ਰੁੱਖ ਲਗਾਈਏ ਤੇ ਆਪਣੇ ਪੰਜਾਬ ਨੂੰ ਹਰਾ ਭਰਾ ਬਣਾਈਏ।
ਹੂੰ ਆ ਹੈ ਜੀ ਗੱਲਬਾਤ, ਸੁਣੀ ਜੀ ਗੱਲਬਾਤ, ਐਦਾਂ ਹੁੰਦੀ ਗੱਲ। ਦੇਖੋ, ਇਹ ਜਿਹੜੇ ਕਲਚਰਲ ਐਕਸਚੇਂਜ ਪ੍ਰੋਗਰਾਮਸ ਨੇ, ਇਹ ਦੇਸ਼ਾਂ ਨੂੰ ਨਜ਼ਦੀਕ ਲੈ ਕੇ ਆਉਂਦੇ ਨੇ ਔਰ ਇਹ ਸ਼ਖਸੀਅਤ ਮਿਸਟਰ STANLEY KWOK, ਇਹਨਾਂ ਦੀ ਹੁਣ ਬਰੀਫ ਜਿਹੜੀ ਹੈ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਇਹਨਾਂ ਦੀ ਜ਼ੁਬਾਨੀ।
Okay, my name is STANLEY KWOK. I'm from Washington, D C, United States of America. Um, originally, I'm from Hong Kong. I went to United States in nineteen sixty-five to go to boarding school. And, uh, after college, I went to Japan to get a master's degree. After that, I was in international banking for many years, uh, in Boston, in the West Coast, L A, San Francisco, and then I was sent overseas to Hong Kong and opened up Bank of Boston's office in Seoul, Korea. And after that, I was transferred to Los Angeles and run the West Coast operation for Westpac, an Australian bank.
That's nice.
And then after that, I got sent over back to Hong Kong to run the first mutual fund, Massachusetts Financial Services, to develop the off-, office, the area for, for them.
Okay.
So I was traveling a lot, so my wife said, why don't you go back to banking? So I become head of Asia for National Australia Bank.
Hmm.
And af-, after that, I got a position to work for microfinance, my Accion International, A C C I O N International, and they needed somebody to Start the office in Inner Mongolia, which is part of China.
Okay.
So I did microfinance and make it the first o- offshore ownership microfinance company in China.
Sir, we would like to, you know, uh, uh, say few lines of Punjabi. ਪੰਜਾਬੀਆਂ ਦੀ ਬੱਲੇ ਬੱਲੇ। Can you repeat this? ਪੰਜਾਬੀਆਂ ਦੀ ਬੱਲੇ ਬੱਲੇ।
Punjabi, Punjabi, Bali, Bali.
Yes, ਲਓ ਜੀ, ਪੰਜਾਬੀਆਂ ਦੀ ਬੱਲੇ ਬੱਲੇ। ਲਓ ਜੀ, ਆ ਹੈ ਜੀ, ਦੇਖੋ ਜੀ ਕਿੰਨੇ ਖੁਸ਼ ਨੇ ਸਾਡੇ ਪੰਜਾਬ ਦੇ ਵਿੱਚ ਆ ਕੇ, ਔਰ ਇਹ ਜਿਹੜੇ ਸਕਾਊਟਸ ਨੇ ਇਹਨਾਂ ਨੇ ਜਿਹੜਾ ਬੜਾ ਵਧੀਆ ਰੋਲ ਅਦਾ ਕੀਤਾ।
So thank you very much, STANLEY KWOK, for coming here. So this is the first chance, and uh, surely we will we would like to see some more people coming from different parts of the uh, different parts of the world to Punjab, especially to India. Thank you once again. So we had nice time with uh, people from eighteen countries all over the globe. So that was a fantastic mela.
ਹੂੰ
That, that was a fair that we, we enjoyed a lot. And he, he was there with us.
ਹੂੰ
So nice to have people around the world here. Thank you very much.
Very nice ਜੀ, ਵੈਰੀ ਨਾਈਸ ਜੀ। ਦੇਖੋ ਜੀ, ਇਸ ਤਰ੍ਹਾਂ ਦੇ ਵੀਡੀਓਜ਼ ਨੂੰ ਸ਼ੇਅਰ ਕਰਨਾ ਹੁਣ ਤੁਹਾਡਾ ਫਰਜ਼ ਬਣਦਾ ਹੈ। ਆਹ ਦੇਖੋ, ਸਾਡੇ ਨਾਲ ਜਿਹੜੀਆਂ ਹੈ ਫੀਮੇਲ ਕੈਂਡੀਡੇਟਸ ਵੀ ਬੈਠੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿੰਦੇ ਜੀ ਤੁਸੀਂ? ਆਪਣੀ ਇੰਟਰੋਡਕਸ਼ਨ ਵੀ ਦਿਓ ਤੇ ਇਸ ਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਜਸਬੀਰ ਕੌਰ ਰੋਪੜ ਤੋਂ ਹਾਂ ਅਤੇ ਬਹੁਤ ਵਧੀਆ ਲੱਗਿਆ ਜਗਜੀਤ ਸਿੰਘ ਸਰ ਨੇ ਇਹ ਜਿਹੜਾ ਉਪਰਾਲਾ ਕੀਤਾ ਅਤੇ ਮੈਨੂੰ ਵੀ ਇਨਵੋਲਵ ਕੀਤਾ ਇਸ ਆਪਣੀ ਸਕਾਊਟਸ 'ਚ ਅਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਮਿਸਟਰ ਮਿਲ ਕੇ ਇਹਨਾਂ ਨੂੰ ਅਤੇ ਇੱਕ ਅਲੱਗ ਹੀ ਮਾਹੌਲ ਜਿਹੜਾ ਬਣਾ ਦਿੱਤਾ ਹੈ ਸਾਡੇ ਮਤਲਬ ਸਰਾਊਂਡਿੰਗ ਜਿਹੜੀ ਹੈ ਨਾ ਅੱਜ ਦਾ ਮਤਲਬ ਇੱਕ ਇੱਕ ਅਲੱਗ ਹੀ ਚਮਕ ਆ ਗਈ ਹੈ ਘਰ ਦੇ ਵਿੱਚ।
ਜੀ। ਹੂੰ
ਇੱਕ ਡਿਫਰੈਂਟ ਕੰਟਰੀ ਤੋਂ ਪਰਸਨ ਆਏ ਹੈ ਔਰ ਸਾਡੇ ਨਾਲ ਇੰਨੇ ਘੁਲ ਮਿਲ ਗਏ ਨੇ, ਇੰਨਾ ਫੇਥ ਸਾਡੇ 'ਤੇ, ਸਾਡੇ ਪੰਜਾਬੀਆਂ 'ਤੇ ਇਹਨਾਂ ਨੇ ਦਿਖਾਇਆ।
ਹੂੰ
Thank you very much.
ਹੂੰ
Nice to talk to you, nice to meet you. And ਮੈਂ ਕਹੂੰਗੀ ਵੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਬਾਰ ਬਾਰ ਹੋਣੇ ਚਾਹੀਦੇ ਨੇ।
ਹੂੰ ਮੈਮ, ਹਾਂਜੀ, ਕੀ ਕਹਿੰਦੇ ਤੁਸੀਂ ਜੀ?
ਹਾਂ, ਬਹੁਤ ਵਧੀਆ ਲੱਗਿਆ ਜਦੋਂ ਮੈਨੂੰ ਇਹਨਾਂ ਨੇ ਦੱਸਿਆ ਕਿ ਮੇਰੇ ਫਰੈਂਡ ਜਿਹੜੇ ਹੈਗੇ ਆ ਉਹ ਆ ਰਹੇ ਆ ਸ਼੍ਰੀਲੰਕਾ ਤੋਂ, ਔਰ ਮੈਂ ਵੀ ਬੜੀ ਉਤਸੁਕਤਾ ਨਾਲ ਇਹਨਾਂ ਦਾ ਇੰਤਜ਼ਾਰ ਕਰ ਰਹੀ ਸੀ ਜਦੋਂ ਇਹ ਪਹੁੰਚੇ। ਔਰ ਇਹਨਾਂ ਦਾ ਜਿਹੜਾ ਸਾਡੇ ਨਾਲ ਐਕਟ ਸੀਗਾ ਜਾਂ ਜਦੋਂ ਜਿਵੇਂ ਮਿਲੇ, ਸਾਨੂੰ ਫੀਲ ਹੀ ਨਹੀਂ ਹੋਇਆ ਕਿ ਅਸੀਂ ਇਹਨਾਂ ਨੂੰ ਪਹਿਲੀ ਵਾਰੀ ਮਿਲ ਰਹੇ ਹਾਂ।
ਹੂੰ
ਬਹੁਤ ਹੀ ਵਧੀਆ ਲੱਗਿਆ ਮਿਲ ਕੇ, ਔਰ ਮੈਨੂੰ ਵੀ ਲੱਗਦਾ ਹੈ ਕਿ ਉੱਥੇ ਜਾ ਕੇ ਜੇ ਗਏ ਹੈ ਜੰਬੂਰੀ ਦੇ ਵਿੱਚ ਤਾਂ ਬਹੁਤ ਕੁਝ ਸਿੱਖ ਕੇ ਆਏ ਹੈ, ਬਹੁਤ ਅੱਛੇ ਅੱਛੇ ਫਰੈਂਡਸ ਬਣਾ ਕੇ ਆਏ ਹੈ, ਔਰ ਇਸੇ ਤਰ੍ਹਾਂ ਇਹਨਾਂ ਦੀ ਫਰੈਂਡਸ਼ਿਪ ਜਿਹੜੀ ਹੈਗੀ ਹੈ ਸਾਰਿਆਂ ਦੇ ਨਾਲ ਚੱਲਦੀ ਰਹੇ। Thank you ਜੀ।
ਲਓ ਜੀ, ਦੇਖੋ ਜੀ, ਤੀਹ ਸਾਲ ਪਹਿਲਾਂ ਜਿਹੜਾ ਹੈ ਹਰਮੰਦਰ ਸਾਹਿਬ ਦੀ ਬਲੈਕ ਐਂਡ ਵਾਈਟ ਮੂਵੀ ਇਸ ਸ਼ਖਸੀਅਤ ਨੇ ਦੇਖੀ ਤੇ ਇੱਛਾ ਜ਼ਾਹਿਰ ਕੀਤੀ ਕਿ ਮੈਂ ਪੰਜਾਬ ਦੇ ਵਿੱਚ ਜਾਵਾਂ ਤੇ ਹਰਮੰਦਰ ਸਾਹਿਬ ਤੇ ਜਾ ਕੇ ਨਤਮਸਤਕ ਹੋਵਾਂ। ਅੱਜ ਅਸੀਂ ਰੋਪੜ ਦੇ ਵਿੱਚ ਬੈਠ ਕੇ ਵੀਡੀਓ ਬਣਾ ਰਹੇ ਹਾਂ ਤੇ ਇਹਨਾਂ ਦਾ ਰੋਪੜ ਦੇ ਵਿੱਚ ਹੁਣ ਭਰਵਾਂ ਸਵਾਗਤ ਕੀਤਾ ਜਾ ਰਿਹਾ ਜੀ।
ਬਣੇ ਰਹੋ ਅਖੀਰ ਤੱਕ, ਸਵਾਗਤ ਦੀਆਂ ਰਸਮਾਂ ਹੁਣ ਤੁਹਾਨੂੰ ਦਿਖਾਣ ਜਾ ਰਹੇ ਹਾਂ। ਲਓ ਜੀ, ਆਹ ਦੇਖੋ ਜੀ, welcome ਹੋ ਰਿਹਾ ਇਹ ਬਿਗ ਕਲੈਪ। ਹਾਂਜੀ, ਐਦਾਂ ਹੁੰਦੀ ਜੀ ਗੱਲ। ਮਿਸਟਰ STANLEY KWOK, ਇਹਨਾਂ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਸਕਾਊਟਸ ਟੀਮ ਵੱਲੋਂ। ਔਰ ਸ਼੍ਰੀਲੰਕਾ ਦੇ ਵਿੱਚ ਜਿਹੜਾ ਪਿੱਛੇ ਜਿਹੇ ਪ੍ਰੋਗਰਾਮ ਹੋਇਆ, ਉੱਥੇ ਇਹ ਸ਼ਖਸੀਅਤ ਮਿਲੇ ਤੇ ਅੱਜ ਰੋਪੜ ਦੇ ਵਿੱਚ ਇਹ ਵੀਡੀਓ ਬਣ ਰਿਹਾ ਤੇ ਇਹਨਾਂ ਦਾ ਤੁਸੀਂ ਸਵਾਗਤ ਦੇਖ ਰਹੇ ਹੋ। ਆਹ ਦੇਖੋ ਸਵਾਗਤ ਦਾ ਤਰੀਕਾ ਜਿਹੜਾ ਹੈ, ਸਕਾਊਟਸ ਦਾ ਸਵਾਗਤ ਦਾ ਤਰੀਕਾ ਬੜੇ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਜਿਹੜਾ ਹੈ, ਪੁਰਾਣਾ ਜੋ ਇਹਨਾਂ ਦਾ ਸਿਸਟਮ ਹੈ ਉਸ ਦੇ ਨਾਲ ਸਵਾਗਤ ਹੋ ਰਿਹਾ। ਮਿਸਟਰ ਅਨਿਲ ਸ਼ਰਮਾ ਜੀ ਜਿਹੜੇ ਹੈ ਸਨ ਐਨਕਲੇਵ ਟਾਵਰ ਦੇ ਸਾਡੇ ਪਾਸ ਪ੍ਰੈਜ਼ੀਡੈਂਟ ਹੈਗੇ ਆ, ਉਹ ਇਹਨਾਂ ਦਾ ਸਵਾਗਤ ਕਰ ਰਹੇ ਜੀ। ਔਰ ਬਾਕੀ ਜਿਹੜੇ ਮੈਂਬਰਸ ਦੇਖੋ ਕਾਫੀ ਖੜੇ ਨੇ ਔਰ ਹੁਣ ਇਹਨਾਂ ਦਾ ਸਰਪਾਓ ਪਾ ਕੇ ਜਿਹੜਾ ਹੈ ਸਵਾਗਤ ਕਰਨਗੇ ਸਰਦਾਰ ਹਰਬੰਸ ਸਿੰਘ ਜੀ। ਲਓ ਜੀ, ਵੀਡੀਓ ਦੇਖਦੇ ਰਹੋ। ਸਵਾਗਤ ਦੇਖੋ ਪੰਜਾਬੀ ਕਰ ਰਹੇ ਨੇ ਆਪਣੇ ਇਸ ਗੈਸਟ ਦਾ। ਦੇਖੋ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ। ਲਓ ਜੀ, ਦੇਖੋ ਕਿੰਨੀ ਖੁਸ਼ੀ ਦੀ ਲਹਿਰ ਜਿਹੜੀ ਹੈ ਦੌੜ ਰਹੀ ਹੈ। ਔਰ ਪੰਜਾਬੀ ਜਿਹੜੇ ਹੈ ਬਖੂਬੀ ਜਾਣਦੇ ਹੈ ਕਿ ਆਪਣੇ ਗੈਸਟ ਦਾ ਜਿਹੜਾ ਹੈ ਸਵਾਗਤ ਕਿਸ ਤਰੀਕੇ ਨਾਲ ਕੀਤਾ ਜਾਂਦਾ ਜੀ ਔਰ ਉਹਨਾਂ ਨੂੰ ਕਿਸ ਤਰ੍ਹਾਂ ਰਿਸੀਵ ਕੀਤਾ ਜਾਂਦਾ। ਆਓ ਭਗਤ ਦੇ ਲਈ, ਹਸਪਿਟੈਲਿਟੀ ਦੇ ਲਈ ਪੰਜਾਬੀਆਂ ਦੀ ਬੱਲੇ ਬੱਲੇ। ਲਓ ਜੀ, ਆਹ ਦੇਖੋ ਜੀ ਪੰਜਾਬੀਆਂ ਦੀ ਬੱਲੇ ਬੱਲੇ। ਪ੍ਰਿੰਸੀਪਲ ਗੁਰੂਕੁਲ ਪਬਲਿਕ ਸਕੂਲ ਦੇ ਮਿਸਟਰ ਕਮਲ ਸ਼ਰਮਾ ਜੀ ਜਿਹੜੇ ਹੈ ਇਹਨਾਂ ਦਾ ਸਵਾਗਤ ਕਰ ਰਹੇ ਜੀ। ਔਰ ਇਹ ਰਾਤੀ ਜਿਹੜੇ ਹੈ ਡੇਢ ਵਜੇ ਜਿਹੜੇ ਹੈ ਸਪੈਸ਼ਲੀ ਚੰਡੀਗੜ੍ਹ ਤੋਂ ਏਅਰਪੋਰਟ ਤੋਂ ਮਿਸਟਰ ਕਮਲ ਸ਼ਰਮਾ ਜੀ ਲੈ ਕੇ ਆਏ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਯਸ਼ਵੰਤ ਬੱਸੀ ਜੀ ਆ ਰਹੇ ਨੇ ਜੀ। ਦੇਖੋ ਇਹ ਇਹ ਬੜੇ ਜ਼ਬਰਦਸਤ ਸ਼ਖਸੀਅਤ ਹੈ, ਸੀਨੀਅਰ ਪੱਤਰਕਾਰ ਵੀ ਹੈ ਜੀ ਔਰ ਇਹਨਾਂ ਦਾ ਸਵਾਗਤ ਕਰ ਰਹੇ ਹੈ। ਰੋਪੜ ਦੇ ਵਿੱਚ ਜਿਹੜਾ ਇਵੈਂਟ ਹੋ ਰਿਹਾ ਹੈ, ਕਮੈਂਟ ਜ਼ਰੂਰ ਕਰਿਓ। ਸਨ ਐਨਕਲੇਵ ਟਾਵਰਸ ਦੇ ਵਿੱਚ ਜਿਹੜਾ ਹੈ ਅਸੀਂ ਇਹਨਾਂ ਦਾ welcome ਕਰ ਰਹੇ ਹਾਂ ਔਰ ਇਹ ਪੰਜਾਬ ਦੀ ਸ਼ਖਸੀਅਤ ਜਿਹੜੀ ਹੈ ਦੋ ਦਿਨ ਸਾਡੇ ਕੋਲ ਨੇ, ਦੋ ਦਿਨ ਸਾਡੇ ਕੋਲ ਨੇ ਜੀ। ਹਾਂਜੀ, ਮਿਸਟਰ ਗੁਰਬਚਨ ਸਿੰਘ ਸੋਢੀ ਜੀ ਜਿਹੜੇ ਹੈ ਇਹਨਾਂ ਦਾ ਸਵਾਗਤ ਕਰ ਰਹੇ ਜੀ। ਦੇਖੋ ਫੁੱਲਾਂ ਦੇ ਨਾਲ ਹੁਣ ਇਹਨਾਂ ਨੂੰ ਜਿਹੜਾ ਹੈ ਇੱਕ ਗੈਸਟ ਆਫ ਆਨਰ ਜਿਹੜਾ ਹੈ ਖਾਸ ਤੌਰ ਤੇ ਬਣਾਇਆ ਗਿਆ, ਇਹ ਦਿੱਤਾ ਜਾ ਰਿਹਾ ਜੀ। ਲਓ, ਆਨਰ ਜਿਹੜਾ ਹੈ ਇੱਕ ਮੈਮਰੀ ਹੁੰਦੀ ਹੈ ਬੜੀ ਜ਼ਬਰਦਸਤ। ਇਹ ਮਿਸਟਰ STANLEY KWOK ਨੂੰ ਮਿਸਟਰ ਜਗਜੀਤ ਸਿੰਘ ਜੀ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਿਟਾਇਰਡ ਔਰ ਨਾਲ ਇਹਨਾਂ ਦੇ ਜਿਹੜੇ ਹੈ ਮੈਂਬਰ ਸਾਹਿਬਾਨ ਇਹਨਾਂ ਨੂੰ ਦੇ ਰਹੇ ਨੇ ਜੀ। ਇਹ ਤਾਂ ਉਮਰ ਯਾਦ ਰੱਖਣਗੇ ਪੰਜਾਬੀਆਂ ਦੇ ਦੁਆਰਾ ਦਿੱਤਾ ਗਿਆ ਇਹ ਗੈਸਟ ਆਫ ਆਨਰ। ਚੰਦ ਲਾਈਨਾਂ ਜਿਹੜੀਆਂ ਹੈ ਬੜੀ ਭਾਵਕ ਤਰੀਕੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਲਿਖ ਕੇ ਜਿਹੜੀਆਂ ਹੈ ਇਹਨਾਂ ਨੂੰ ਦਿੱਤੀਆਂ ਗਈਆਂ ਜੀ। ਕਰਿਓ। ਦੇਖੋ ਜੀ, ਦਰਬਾਰ ਸਾਹਿਬ ਦਾ ਜਿਹੜਾ ਇੱਕ ਮਾਡਲ ਜਿਹੜਾ ਹੈ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ ਯਾਦਗਾਰੀ ਵਜੋਂ। ਔਰ ਇਹਨਾਂ ਦੀ ਇੱਛਾ ਸੀਗੀ ਕਿ ਤੀਹ ਸਾਲ ਪਹਿਲਾਂ ਜਿਹੜਾ ਹੈ ਇਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਬਲੈਕ ਐਂਡ ਵਾਈਟ ਫੋਟੋ ਦੇਖੀ ਸੀਗੀ, ਇੱਕ ਰੀਲ ਦੇਖੀ ਸੀ ਕੋਈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਇੱਛਾ ਜ਼ਾਹਿਰ ਕੀਤੀ ਤੇ ਅੱਜ ਜਿਹੜਾ ਹੈ ਇਹਨਾਂ ਨੂੰ ਇੱਕ ਮਾਡਲ ਰੈਪਲੀਕਾ ਜਿਹੜਾ ਹੈ ਗੋਲਡਨ ਟੈਂਪਲ ਦਾ ਦਿੱਤਾ ਜਾ ਰਿਹਾ ਸਨਮਾਨ ਦੇ ਵੱਲੋਂ।
ਸਾਡੇ ਡੀ ਓ ਸਾਹਿਬ ਸਰਦਾਰ ਜਗਜੀਤ ਸਿੰਘ ਜੀ, ਅਸੀਂ ਦੋਨੇ ਅਕਸਰ ਸਵੇਰੇ ਸੈਰ ਕਰਦੇ ਹੈ।
ਜਦ ਇਹ ਉੱਥੇ ਸਕਾਊਟ ਐਂਡ ਗਾਈਡ ਦਾ ਇਹ ਟ੍ਰਿਪ ਲਾਉਣ ਗਏ ਸੀ, ਇਹਨਾਂ ਦੀਆਂ ਉੱਥੇ ਵੀ ਮੇਰੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਇਹਨਾਂ ਨੇ ਮੈਨੂੰ ਦੱਸਿਆ ਉੱਥੇ ਇੱਕ ਅਸੀਂ ਯੂ ਐਸ ਦਾ ਇੱਕ ਮੇਰਾ ਫਰੈਂਡ ਬਣਿਆ ਹੈ ਅਤੇ ਉਹਨਾਂ ਨੂੰ ਮੈਂ ਆਪਣਾ ਪੰਜਾਬ ਰੋਪੜ ਇਨਵਾਈਟ ਕੀਤਾ ਹੈ ਅਤੇ ਉਹਨਾਂ ਨੇ ਮੇਰਾ ਇਨਵੀਟੇਸ਼ਨ ਹੈ ਉਹ ਅਸੈਪਟ ਵੀ ਕਰ ਲਿਆ ਹੈ।
ਹੂੰ
ਅਸੀਂ ਕੱਲ੍ਹ ਰਾਤ ਇਹਨਾਂ ਦੀ ਲਗਭਗ ਸਾਢੇ ਦਸ ਗਿਆਰਾਂ ਵਜੇ ਇਹਨਾਂ ਦੀ ਫਲਾਈਟ ਸੀ ਹੈਦਰਾਬਾਦ ਤੋਂ। ਪਹਿਲਾਂ ਇਹ ਕੋਲੰਬੋ ਤੋਂ ਹੈਦਰਾਬਾਦ ਆਏ, ਹੈਦਰਾਬਾਦ ਤੋਂ ਇਹਨਾਂ ਦੀ ਕੱਲ੍ਹ ਫਿਰ ਮੋਹਾਲੀ ਏਅਰਪੋਰਟ 'ਤੇ ਇਹਨਾਂ ਦੀ ਫਲਾਈਟ ਸੀ। ਮੈਂ ਆਉਂਦੇ ਆਉਂਦੇ ਇਹ ਗੱਲ ਸੋਚ ਰਿਹਾ ਸੀ, ਇਹਨਾਂ ਦਾ ਪੰਜਾਬ ਦੇ ਵਿੱਚ ਆਉਣ ਦਾ ਕੋਈ ਮਕਸਦ ਨਹੀਂ ਸੀ, ਕੋਈ ਇਹਨਾਂ ਦਾ ਕਾਰਨ ਨਹੀਂ ਸੀ। ਇਹਨਾਂ ਨੇ ਕੋਲੰਬੋ ਤੋਂ ਡਾਇਰੈਕਟ ਜਾਣਾ ਸੀ ਹਾਂਗਕਾਂਗ, ਫਿਰ ਆਪਣਾ ਯੂ ਐਸ ਜਾਣਾ ਸੀ ਇਹਨਾਂ ਨੇ। ਇਹਨਾਂ ਨੇ ਸਾਡੇ ਡੀ ਓ ਸਾਹਿਬ ਦੇ ਇੱਕ ਸੱਦੇ 'ਤੇ ਇਹਨਾਂ ਨੇ ਆਪਣਾ ਵੀਜ਼ਾ ਲਵਾਇਆ, ਉੱਥੋਂ ਟਿਕਟ ਬੁੱਕ ਕਰਾਈ ਹੈ, ਉਰੇ ਆਇਆ। ਮੈਂ ਬੈਠਾ ਬੈਠਾ ਇਹ ਸੋਚ ਰਿਹਾ ਸੀ, ਮੈਂ ਡੀ ਓ ਸਾਹਿਬ ਨਾਲ ਗੱਲ ਕਰ ਰਿਹਾ ਸੀ, ਸਾਡੇ ਨਾਲ ਅਵਤਾਰ ਸਿੰਘ ਜੀ ਸੀ, ਅਤੇ ਦੇਖੋ ਸਾਡੇ ਡੀ ਓ ਸਾਹਿਬ ਨੇ ਇਹਨਾਂ ਦੇ ਪ੍ਰਤੀ ਕਿੰਨਾ ਵਿਸ਼ਵਾਸ ਬਣਾ ਲਿਆ। ਮੰਨ ਲਓ ਅਸੀਂ ਕਿਤੇ ਘੁੰਮਣ ਜਾਂਦੇ ਹਾਂ, ਅਸੀਂ ਕਿਤੇ, ਉਸ ਤੋਂ ਬਾਅਦ ਸਿੱਧਾ ਅਸੀਂ ਆਪਣੇ ਘਰ ਆਵਾਂਗੇ। ਇਹਨਾਂ ਨੇ ਆਪਣੇ ਘਰ ਜਾਣ ਦੀ ਬਜਾਏ ਸਾਡੇ ਇਹ ਪੰਜਾਬ ਦੇ ਵਿੱਚ ਆਏ ਹੈ। ਇਹਨਾਂ ਨੇ ਸਾਡੇ 'ਤੇ ਬਹੁਤ ਹੀ, ਸਾਡੇ ਪਰ ਇਹਨਾਂ ਨੂੰ ਵਿਸ਼ਵਾਸ ਸੀ। ਨਹੀਂ ਤਾਂ ਕਈ ਵਾਰ ਬੰਦਾ ਇਹ ਸੋਚਦਾ ਏ ਵੀ ਮੈਨੂੰ ਕੋਈ ਮੇਰੇ ਨਾਲ ਕੋਈ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ, ਮੈਨੂੰ ਕੋਈ ਲੁੱਟ ਨਾ ਲਵੇ, ਹੋਰ ਨਾ ਕਰ ਲਵੇ। ਪਰ ਇਹਨਾਂ ਨੇ ਸਾਡੇ 'ਤੇ, ਸਾਡੇ ਜਗਜੀਤ ਸਾਹਿਬ 'ਤੇ ਬਹੁਤ ਹੀ ਵਿਸ਼ਵਾਸ ਕੀਤਾ, ਸਾਡੇ ਪੰਜਾਬੀ 'ਤੇ ਵਿਸ਼ਵਾਸ ਕੀਤਾ। ਮੈਂ ਇਹਨਾਂ ਦਾ ਬਹੁਤ ਹੀ ਬਹੁਤ ਹੀ ਧੰਨਵਾਦ ਹੈ, ਇਹਨਾਂ ਦਾ ਰਿਣੀ ਹੈ ਅਸੀਂ। ਅਤੇ ਸੈਵਨਟੀ ਸਿਕਸ ਦੀ ਏਜ ਦੇ ਵਿੱਚ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਹੈ, ਸੈਵਨਟੀ ਸਿਕਸ ਦੀ ਏਜ ਦੇ ਵਿੱਚ ਇਹ ਪੂਰਾ ਵਰਲਡ ਘੁੰਮ ਰਹੇ ਹੈ। ਸਾਨੂੰ ਵੀ ਇਹਨਾਂ ਤੋਂ ਕੁਝ ਸਿੱਖ ਲੈਣੀ ਚਾਹੀਦੀ ਹੈ। Thank you, thank you sir, thank you.
ਆ ਏ ਆ ਏ ਆ, ਤੋੜਾ ਨਹੀਂ, ਤੋੜਾ ਨਹੀਂ, ਏ ਆ ਏ ਆ ਏ ਆ।